ਕੀ ਨਾਂ ਭੈਣੇ?
ਮੈਂ ਹਰਿੰਦਰ ਬਿੰਦੂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜ਼ਿਲ੍ਹਾ ਬਠਿੰਡੇ ਦੀ ਪ੍ਰਧਾਨ, ਔਰਤਾਂ ਦੀ ਸੂਬਾ ਆਗੂ।
ਤੇ ਜਿਹੜੇ ਅੱਜ ਭੈਣੇ ਤੁਸੀਂ ਅਹ, ਜਿਹੜੇ ਔਰਤਾਂ ਦੇ ਸੂਟ ਤੇ ਜਿਹੜੇ ਕੰਬਲ ਵਗੈਰਾ ਤੇ ਜਿਹੜੇ ਸਰਦੀ ਦੇ ਕੱਪੜੇ ਪਿੰਡਾਂ 'ਚੋਂ ਇਕੱਠੇ ਕਰਕੇ ਦੇਣਾ ਹੈ, ਤੇ ਇੱਕ ਪਾਸੇ ਤਾਂ ਵਰਤ ਆ, ਔਰਤ ਭੈਣਾਂ ਜਿਹੜੀਆਂ ਸਾਡੀਆਂ ਵਰਤ ਰੱਖ ਰਹੀਆਂ, ਤੁਸੀਂ ਜੁਝਾਰੂ ਜੁਝਾਰੂ ਲੋਕ ਆ, ਜਿਹੜੇ ਅੱਜ ਮਤਲਬ ਸੂਟ ਵੰਡਣ ਆਏ ਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਦੇਖੋ ਕਿ ਵਰਤ ਦੇ ਮਾਮਲੇ ਤੇ ਤਾਂ ਇਹ ਹੈ ਕਿ ਕਾਫੀ ਲੋਕ ਇਹੋ ਜਿਹੇ ਜਿਹੜੇ ਵਰਤ ਰੱਖਦੇ ਆ, ਕਾਫੀ ਔਰਤਾਂ ਇਹੋ ਜਿਹੀਆਂ ਜਿਹੜੀਆਂ ਵਰਤ ਨਹੀਂ ਰੱਖਦੀਆਂ। ਅਸੀਂ ਉਹ ਚੇਤਨ ਲੋਕ ਆ, ਜਥੇਬੰਦ ਲੋਕ ਆ, ਸਾਨੂੰ ਇਸ ਗੱਲ ਦਾ ਪਤਾ ਹੈਗਾ ਕਿ ਇਹਨਾਂ ਵਰਤਾਂ ਦੇ ਵਿੱਚ ਜਾਣੀ ਕਿ ਅਸੀਂ ਬਹੁਤਾ ਵਿਸ਼ਵਾਸ ਨਹੀਂ ਰੱਖਦੇ। ਜਥੇਬੰਦ ਲੋਕ, ਚੇਤਨ ਲੋਕ, ਅਸੀਂ ਆਪਦੇ ਸੰਘਰਸ਼ ਨੂੰ ਪਹਿਲ ਦਿੰਦੇ ਹੈਗੇ ਆ। ਅੱਜ ਅਸੀਂ ਸਾਡੇ ਨਾਲ ਔਰਤਾਂ ਆਈਆਂ ਨੇ, ਹੋਰ ਵੀ ਔਰਤਾਂ ਆ ਰਹੀਆਂ ਨੇ, ਇਹਨਾਂ ਨੂੰ ਵਰਤ ਨਾਲ ਨਹੀਂ ਬਹੁਤਾ ਹੈਗਾ। ਹਾਂ, ਵੱਡੀ ਪੱਧਰ ਤੇ ਔਰਤਾਂ ਵਰਤ ਰੱਖਦੀਆਂ, ਅਸੀਂ ਉਹਨਾਂ ਦਾ ਵੀ ਧਿਆਨ ਰੱਖਦੇ ਹਾਂ ਕਿ ਜੋ ਵੀ ਤਿਉਹਾਰ ਹੈ ਉਹਨਾਂ ਦੇ ਮੁਤਾਬਕ ਉਹਨਾਂ ਨੂੰ ਆਪਦਾ ਉਹ ਤਿਉਹਾਰ ਉਹ ਮਨਾਉਣ, ਇਹ ਨਹੀਂ ਹੈਗਾ। ਪਰ ਜਿਹੜੇ ਸੰਘਰਸ਼ ਦੇ ਵਿੱਚ ਆਏ ਆ, ਜਥੇਬੰਦੀ ਦੇ ਵਿੱਚ ਔਰਤਾਂ ਆਈਆਂ ਨੇ, ਉਹ ਸਰਗਰਮ ਨੇ, ਉਹ ਇਹਨਾਂ ਤੋਂ ਉੱਪਰ ਉੱਠੀਆਂ ਹੋਈਆਂ ਨੇ ਵਰਤ ਵਗੈਰਾ ਤੋਂ ਤੇ ਆਪਦੇ ਕੰਮ ਨੂੰ ਜਿਹੜੀ ਉਹ ਤਰਜੀਹ ਹੈ ਜਿਹੜੀ ਉਹ ਦੇ ਰਹੀਆਂ ਨੇ। ਇਸ ਕਰਕੇ ਸਾਡੀਆਂ ਜਿੰਨੀਆਂ ਵੀ ਭੈਣਾਂ ਅੱਜ ਆਪਣਾ ਸਮਾਨ ਪਿੰਡਾਂ 'ਚ ਦੇਣ ਦੇ ਵਾਸਤੇ ਆਈਆਂ, ਇਹਨਾਂ ਦਾ ਕਿਸੇ ਦਾ ਵੀ ਕੋਈ ਵਰਤ ਨਹੀਂ ਰੱਖਿਆ ਹੋਇਆ। ਸਗੋਂ ਦੀ ਇਹ ਇਸ ਵਰਤਾਂ ਤੋਂ ਉੱਪਰ ਉੱਠ ਕੇ ਆਪਦੇ ਜਥੇਬੰਦੀ ਦੇ ਕੰਮ ਦੇ ਵਿੱਚ ਲਗਨ ਨਾਲ ਤੁਰੀਆਂ ਹੋਈਆਂ ਨੇ, ਲੱਗੀਆਂ ਹੋਈਆਂ ਨੇ। ਇਹਨਾਂ ਨੂੰ ਵਰਤ ਨੇ ਕੋਈ ਡਿੱਕਾ ਨਹੀਂ ਪਾਇਆ। ਸਗੋਂ ਦੀ ਹੋਰ ਵੀ ਸਾਡੀਆਂ ਔਰਤਾਂ ਜਿਹੜੀਆਂ ਜਿਨ੍ਹਾਂ ਨੇ ਸਵੇਰੇ ਆਉਣਾ ਸੀ, ਉਹ ਰਸਤੇ 'ਚ ਨੇ, ਉਹ ਆ ਰਹੀਆਂ ਨੇ।